ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੈ ਔਰ ਉਹਦੇ ਤਹਿਤ ਹੀ ਇੱਕ WhatsApp chatbot number ਜਾਰੀ ਕੀਤਾ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ। ਔਰ ਕਿਸ ਤਰੀਕੇ ਦੇ ਨਾਲ ਇਹ ਵਰਕ ਕਰੇਗਾ, ਅਸੀਂ ਉਸ ਕੰਟਰੋਲ ਰੂਮ ਦੇ ਅੰਦਰ ਆ ਜਿੱਥੇ ਪੂਰੀ ਸ਼ਿਕਾਇਤ ਆਉਣੀ ਹੈ, ਜਿੱਥੇ ਕੋਈ ਨਸ਼ਾ ਵਿਕਦਾ ਹੋਊਗਾ, ਨਸ਼ਾ ਤਸਕਰੀ ਕੋਈ ਕਰ ਰਿਹਾ ਹੋਊਗਾ, ਉਹਦੀ ਤੁਸੀਂ WhatsApp ਤੇ ਡਿਟੇਲ ਭੇਜਣੀ ਆ। ਨੰਬਰ ਆਪਣੇ ਫੋਨ 'ਚ ਸੇਵ ਕਰ ਲਿਓ। WhatsApp chatbot ਦਾ ਇਹ ਨੰਬਰ ਹੈ 9779100200। ਇਹ ਨੰਬਰ ਹੈ, ਇਹ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਸੇਵ ਕਰ ਲਿਓ। ਔਰ ਨਸ਼ਾ ਤਸਕਰੀ ਕਿਤੇ ਹੁੰਦੀ ਹੈ, ਕੋਈ ਨਸ਼ਾ ਵੇਚਦਾ ਹੈ, ਤਾਂ ਉਹਦੇ ਖਿਲਾਫ ਤੁਸੀਂ ਸ਼ਿਕਾਇਤ ਇਹਦੇ ਤੇ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਇਹ ਸ਼ਿਕਾਇਤ ਕਿਸ ਤਰੀਕੇ ਦੇ ਨਾਲ ਇੱਥੇ ਪਹੁੰਚਣੀ ਹੈ ਔਰ ਉਹਦੇ ਬਾਰੇ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੱਸਦੇ ਹਾਂ, ਕਿਉਂਕਿ WhatsApp chatbot ਦੀ ਪੂਰੀ ਡਿਟੇਲ ਜਿਹੜੀ ਹੈ ਉਹ ਇੱਥੇ ਆਉਣੀ ਹੈ। ਤਾਂ ਇੰਸਪੈਕਟਰ ਮਯੂਰ ਅੰਸਾਰੀ ਸਾਹਿਬ ਨੇ ਸਾਡੇ ਨਾਲ, ਗੱਲਬਾਤ ਇਹਨਾਂ ਨਾਲ ਕਰਾਂਗੇ ਕਿਉਂਕਿ ਲੀਡ ਕਰ ਰਹੇ ਨੇ ਇਸ ਨੂੰ, ਪੂਰੇ ਸਿਸਟਮ ਨੂੰ, ਕਿ ਕਿਸ ਤਰੀਕੇ ਦੇ ਨਾਲ ਇਹ ਡਿਟੇਲਸ ਇੱਥੇ ਆਉਣੀ ਹੈ। ਅੰਸਾਰੀ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਇੱਕ ਨਵੀਂ ਸ਼ੁਰੂਆਤ ਹੈ, ਇਹ ਨਸ਼ੇ ਨੂੰ ਠੱਲ ਪਾਉਣ ਦੇ ਲਈ ਇੱਕ ਨਵੀਂ ਮੁਹਿੰਮ ਕਹੀ ਜਾ ਸਕਦੀ ਹੈ। ਤੁਸੀਂ ਦੇਖ ਰਹੇ ਹੋ ਪੂਰੇ ਸਿਸਟਮ ਨੂੰ, ਕੰਟਰੋਲ ਰੂਮ ਨੂੰ, ਕਿਵੇਂ ਵਰਕ ਹੋਏਗਾ, ਕੀ ਕੰਪਲੇਂਟਸ ਕਿਸ ਤਰੀਕੇ ਨਾਲ ਆਉਣਗੀਆਂ ਔਰ ਕਿਵੇਂ ਕੰਮਕਾਜ ਹੋਏਗਾ ਇਹਦੇ ਤੇ। ਮੈਂ ਚਾਹੁੰਦਾ ਕਿ ਪੂਰਾ ਸਮਝਾਓ ਕਿਵੇਂ ਕੰਪਲੇਂਟਸ ਆਉਣਗੀਆਂ ਚੈਟਬੋਟ ਖੋਲ ਕੇ।
ਇੱਥੇ ਮੈਂ ਦੱਸਣਾ ਚਾਹਾਂਗਾ ਵੀ ਚੈਟਬੋਟ ਦਾ ਜਿਹੜਾ ਨੰਬਰ ਹੈਗਾ, ਇਟਸ 9779100200। ਇਸ ਨੰਬਰ ਤੇ ਤੁਸੀਂ ਚੈਟਬੋਟ ਤੇ ਮੈਸੇਜ ਕਰ ਸਕਦੇ ਹੋ। ਇੱਕ ਹੈਲੋ ਲਿਖਣ ਤੋਂ ਬਾਅਦ ਇਹ ਮੈਸੇਜ ਟ੍ਰਿਗਰ ਹੋ ਜਾਊਗਾ। ਇਸ ਤੋਂ ਬਾਅਦ ਕੰਪਿਊਟਰ ਤੁਹਾਨੂੰ ਆਟੋਮੈਟਿਕਲੀ ਰਿਪਲਾਈ ਕਰੂਗਾ।
ਇਹ ਸਮਝਾਓ, ਇੱਧਰਲਾ ਦਿਖਾਓ, ਇਸ ਪਾਰਟ ਨੂੰ ਦਿਖਾਓ।
ਨੰਬਰ ਹੈਗਾ ਹੈ, ਜਿਹੜਾ ਨੰਬਰ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਇਸ ਤੇ ਤੁਸੀਂ ਇੱਕ ਹੈਲੋ ਦਾ ਮੈਸੇਜ ਲਿਖੋਗੇ। ਪਲੀਜ਼ ਇਸ ਚੀਜ਼ ਤੇ ਹੈਲੋ ਦਾ ਮੈਸੇਜ ਲਿਖੋਗੇ ਤਾਂ ਇਹ ਤੁਹਾਨੂੰ ਪੁੱਛੂਗਾ ਵੀ ਇਹ ਲੈਂਗੁਏਜ, ਕਿਹੜੀ ਲੈਂਗੁਏਜ ਦੇ ਵਿੱਚ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਪੰਜਾਬੀ ਜਾਂ English. For the time being ਇਹੀ ਦੋ ਲੈਂਗੁਏਜ ਹੈਗੇ। ਮੈਂ ਪੰਜਾਬੀ ਸਿਲੈਕਟ ਕਰਕੇ ਜੇ ਅੱਗੇ ਚੱਲਦਾ ਹਾਂ ਤਾਂ ਇਹ welcome message ਤੋਂ ਬਾਅਦ ਤੁਹਾਡੇ ਤੋਂ ਜਾਣਕਾਰੀ ਮੰਗੂਗਾ ਕਿ ਕਿਸ ਟਾਈਪ ਦੀ ਜਾਣਕਾਰੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ। ਜੇ ਮੈਂ ਜਨਤਕ ਸੁਰੱਖਿਆ ਬਾਰੇ ਇੱਕ ਜਾਣਕਾਰੀ ਸਿਲੈਕਟ ਕਰ ਲੈਂਦਾ ਤਾਂ ਇਸ ਜਾਣਕਾਰੀ ਤੋਂ ਬਾਅਦ ਉਹ ਡਿਟੇਲ ਮੰਗੂਗਾ ਵੀ ਕਿਸ ਕਿਸ ਟਾਈਪ ਦੀ ਅੱਗੇ ਜਾਣਕਾਰੀ, ਡਰੱਗ ਸਪਲਾਈ ਬਾਰੇ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਕਿ ਤੁਹਾਡੇ ਏਰੀਆ 'ਚ ਕੋਈ ਡਰੱਗ ਸਪਲਾਈ ਕਰਦਾ ਹੈ, ਕੋਈ ਫਲਾਣਾ ਬੰਦਾ ਹੈ ਜਿਹੜਾ ਇਸ ਧੰਦੇ ਦੇ ਵਿੱਚ ਲੱਗਿਆ ਹੈ ਤੇ ਤੁਹਾਡੇ ਏਰੀਆ ਨੂੰ ਖਰਾਬ ਕਰ ਰਿਹਾ ਹੈ, ਤੁਸੀਂ ਉਹਦੇ ਬਾਰੇ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੋ। ਇਹ ਸਿਲੈਕਟ ਕਰਨ ਤੋਂ ਬਾਅਦ ਉਹਦਾ ਨਾਮ ਮੰਗੂਗਾ। ਤੁਸੀਂ ਉਹਦਾ ਨਾਂ ਕੁਝ ਵੀ ਫਿਲ ਕਰਤਾ, ਜੋ ਵੀ ਤੁਹਾਡੇ ਕੋਲ ਹੈ ਉਹ ਤੁਸੀਂ ਪੂਰੀ ਚੀਜ਼ ਫਿਲ ਕਰਨੀ ਹੈ। ਉਹਦੇ ਫਾਦਰ ਨੇਮ ਤੁਸੀਂ ਫਿਲ ਕਰਤਾ ਤੇ ਉਹਦਾ ਪਤਾ ਮੰਗੂਗਾ ਕਿਹੜੇ ਜ਼ਿਲ੍ਹੇ ਦਾ ਉਹ ਰਹਿਣ ਵਾਲਾ ਹੈ। ਮੈਂ ਇੱਥੇ ਕੋਈ ਵੀ ਇੱਕ ਜ਼ਿਲ੍ਹਾ ਸਿਲੈਕਟ ਕਰ ਲੈਂਦਾ। ਬੇਸਿਕਲੀ ਉਹਦੀ ਹਰ ਇਨਫੋਰਮੇਸ਼ਨ ਉਹ ਪੂਰੀ ਡਿਟੇਲ ਮੰਗੂਗਾ, ਕਿਹੜੇ ਥਾਣੇ ਦਾ ਰਿਹਾਇਸ਼ੀ ਹੈ, ਕਿਹੜੇ ਥਾਣੇ ਦਾ ਏਰੀਆ 'ਚ ਪੈਂਦਾ ਹੈ। ਮੈਂ ਅਜਨਾਲਾ ਸਿਲੈਕਟ ਕੀਤਾ। ਇਸ ਤੋਂ ਬਾਅਦ ਉਹ ਅੱਗੇ ਫੋਨ ਨੰਬਰ ਔਰ ਬਾਕੀ ਐਡਰੈਸ ਦੀ ਡਿਟੇਲ ਮੰਗੂਗਾ, ਗਲੀ ਨੰਬਰ ਜਾਂ ਹੋਰ ਜੇ ਕੋਈ ਤੁਹਾਡੇ ਕੋਲ ਡਿਟੇਲ ਹੈਗੀ ਹੈ ਤੁਸੀਂ ਸ਼ੇਅਰ ਕਰੋ। ਮੈਂ ਇੱਥੇ ਲਿਖ ਦਿੰਦਾ ਹੂੰ ਕੋਈ ਨਹੀਂ।
ਕਿ ਸਾਡੇ ਕੋਲ ਹਜੇ ਕੋਈ ਡਿਟੇਲ ਨਹੀਂ ਹੈ। ਅੱਗੇ ਉਹ ਮੋਬਾਈਲ ਨੰਬਰ ਮੰਗ ਰਿਹਾ, ਮੋਬਾਈਲ ਨੰਬਰ ਮੈਂ ਫਿਲ ਕਰਦਾ ਹਾਂ। ਤੇ ਮੋਬਾਈਲ ਨੰਬਰ ਐਂਟਰ ਕਰਨ ਤੋਂ ਬਾਅਦ ਸਾਡੇ ਲਈ ਸਾਰੇ ਇਹੀ ਮੇਨ ਇੰਪੋਰਟੈਂਟ ਚੀਜ਼ ਹੈ, ਤੁਸੀਂ ਉਹਦੇ ਬਾਰੇ ਜਿੰਨੀ ਵੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕਰੋਗੇ, ਅਸੀਂ ਉਸ ਤੇ ਐਕਸ਼ਨ ਲਵਾਂਗੇ। ਐਕਸ਼ਨ ਲੈਣ ਤੋਂ ਬਾਅਦ ਤੁਹਾਨੂੰ ਰਿਵਰਟ ਬੈਕ ਵੀ ਕਰਾਂਗੇ। ਇਸ ਤੋਂ ਤੁਹਾਨੂੰ ਇਹ ਵੀ ਪਤਾ ਲੱਗੂਗਾ ਵੀ ਤੁਹਾਡੀ ਦਿੱਤੀ ਜਾਣਕਾਰੀ ਤੇ ਕੀ ਐਕਸ਼ਨ ਹੋਇਆ। ਤੇ ਤੁਸੀਂ ਸਾਡੇ ਨਾਲ ਕੋਈ ਵੀਡੀਓ ਸ਼ੇਅਰ ਕਰ ਸਕਦੇ ਹੋ, ਆਡੀਓ ਸ਼ੇਅਰ ਕਰ ਸਕਦੇ ਹੋ, ਜਿਸ ਦੇ ਨਾਲ ਸਾਨੂੰ ਹੈਲਪ ਹੋਊਗੀ ਉਸ ਬੰਦੇ ਨੂੰ ਟਰੇਸ ਕਰਨ ਲਈ।